ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਬੜੀ ਖਾਸ ਗੱਲ ਆ ਜੀ। ਅੱਜ ਦੇ ਸਮੇਂ 'ਚ ਹਰ ਕੋਈ ਕਾਮਯਾਬ, ਸਕਸੈਸ ਹੋਣਾ ਚਾਹੁੰਦਾ ਵੀ ਮੈਂ ਦੁਨੀਆ ਤੋਂ ਅਲੱਗ ਹੋਵਾਂ, ਵੀ ਮੇਰੇ ਵਰਗਾ ਕੋਈ ਨਾ ਹੋਵੇ, ਠੀਕ ਹੈ ਜੀ, ਹਨਾ। ਲਗਭਗ ਸਾਰੇ ਲੋਕ ਇਹੀ ਚਾਹੁੰਦੇ ਆ ਨਾ ਵੀ ਮੇਰੇ ਕੋਲ ਪੈਸਾ ਹੋਵੇ, ਦੌਲਤ ਸ਼ੋਹਰਤ ਹੋਵੇ ਨਾ, ਲੋਕੀ ਮੈਨੂੰ ਜਾਣਨ, ਹਾਂ ਵੀ ਆਹ ਬੰਦਾ ਹੈ ਕੋਈ ਚੀਜ਼। ਦੋਸਤੋ, ਜੇ ਇਹ ਚੀਜ਼ਾਂ ਹਾਸਲ ਕਰਨੀਆਂ ਤਾਂ ਕੁਝ ਚੀਜ਼ਾਂ ਤੁਹਾਡੇ ਤੋਂ ਦੂਰ ਚਲੀਆਂ ਜਾਣਗੀਆਂ। ਉਹ ਕਿਹੜੀਆਂ ਚੀਜ਼ਾਂ ਨੇ ਜੇ ਤੁਸੀਂ ਇਹ ਚੀਜ਼ ਹਾਸਲ ਕਰਨੀ ਆ? ਨੰਬਰ 1 ਤੇ, ਜਦੋਂ ਤੁਸੀਂ ਸਕਸੈਸ ਵੱਲ ਜਾਣਾ ਆ, ਹਨਾ, ਸਕਸੈਸ ਪਾਉਣੀ ਆ ਕਿਸੇ ਚੀਜ਼ ਨੂੰ ਵੀ ਲੈ ਕੇ, ਤਾਂ ਜਿਹੜਾ ਆਰਾਮ ਆ ਤੁਹਾਡੀ ਜ਼ਿੰਦਗੀ ਚੋਂ ਦੂਰ ਭੱਜ ਜਾਊਗਾ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਉਸ ਚੀਜ਼ ਲਈ ਵਰਕ ਕਰਨਾ ਪੈਣਾ, ਹੱਡ ਤੋੜ ਮਿਹਨਤ ਕਰਨੀ ਪੈਣੀ ਆ, ਪੂਰੀ ਜ਼ਬਰਦਸਤ ਹਾਰਡ ਵਰਕ ਕਰਨਾ ਪੈਣਾ ਤੁਹਾਨੂੰ, ਤੇ ਆਰਾਮ ਤਾਂ ਭੁੱਲ ਜਾਓ, ਠੀਕ ਹੈ ਜੀ। ਆਰਾਮ ਤੁਹਾਡੇ ਤੋਂ ਦੂਰ ਚੱਲ ਜਾਊਗਾ, ਇਹਨੂੰ ਤਿਆਗਣਾ ਪੈਣਾ, ਠੀਕ ਹੈ ਜੀ, ਨੰਬਰ 1 ਤੇ ਇਹ। ਨੰਬਰ 2 ਤੇ ਤੁਹਾਡੀ ਨੀਂਦ ਵੀ ਉੱਡ ਜਾਣੀ ਆ, ਠੀਕ ਹੈ ਜੀ, ਕਿਉਂਕਿ ਤੁਸੀਂ ਜਿਹੜੀ ਚੀਜ਼ ਲਈ ਵਰਕ ਕਰੋਗੇ ਉਹਨੂੰ ਟਾਈਮ ਵੀ ਜ਼ਿਆਦਾ ਦੋਗੇ, ਠੀਕ ਹੈ ਨਾ, ਉਹਨੂੰ ਟਾਈਮ ਜ਼ਿਆਦਾ ਦੇਣਾ ਪੈਣਾ, ਤਾਂ ਹੀ ਤੁਸੀਂ ਸਕਸੈਸ ਵੱਲ ਜਾਓਗੇ, ਠੀਕ ਹੈ ਜੀ। ਇਸ ਲਈ ਤੁਹਾਨੂੰ ਨੀਂਦ ਵੀ ਭੁੱਲਣੀ ਪੈਣੀ ਹੈ, ਨੀਂਦ ਵੀ ਤੁਹਾਡੇ ਤੋਂ ਦੂਰ ਚੱਲ ਜੂਗੀ, ਠੀਕ ਹੈ ਜੀ। ਨੰਬਰ 3 ਤੇ ਕਈ ਲੋਕ ਤੁਹਾਡੇ ਤੋਂ ਦੂਰ ਹੋ ਜਾਣਗੇ। ਕਿਉਂ? ਕਿਉਂਕਿ ਜਦੋਂ ਤੁਸੀਂ ਕਿਸੇ ਵਰਕ ਤੇ ਕੰਮ ਕਰ ਰਹੇ ਹੋਵੋਗੇ, ਹਨਾ, ਉਧਰ ਜ਼ਿਆਦਾ ਟਾਈਮ ਦੇ ਰਹੋਗੇ ਤਾਂ ਕਈ ਰਿਸ਼ਤੇ ਟੁੱਟ ਜਾਂਦੇ ਆ ਵੀ ਇਹ ਸਾਨੂੰ ਸਮਾਂ ਨਹੀਂ ਦਿੰਦਾ ਇਹ ਬੰਦਾ, ਹਨਾ। ਤਾਂ ਉਹ ਜਿਹੜੇ ਰਿਸ਼ਤੇ ਹੁੰਦੇ ਆ ਹੌਲੀ ਹੌਲੀ ਘਟਦੇ ਜਾਂਦੇ ਆ, ਹਨਾ। ਸੋ ਰਿਸ਼ਤੇ ਵੀ ਕਈ ਤਰ੍ਹਾਂ ਦੇ ਤੁਹਾਡੇ ਤੋਂ ਦੂਰ ਹੋ ਜਾਣਗੇ, ਚਾਹੇ ਉਹ ਯਾਰੀ ਦੋਸਤੀ 'ਚ ਹੋਵੇ, ਚਾਹੇ ਰਿਸ਼ਤੇਦਾਰੀ 'ਚ ਹੋਵੇ, ਦੂਰ ਹੋਣਗੇ। ਤੇ ਇਹਦੇ ਨਾਲ ਹੀ ਇੱਕ ਹੋਰ ਗੱਲ ਸਾਂਝੀ ਕਰੂੰਗਾ ਕਿ ਤੁਹਾਡੇ ਸੁਪਨੇ ਨੂੰ ਕਈ ਬੰਦੇ ਸੁਪਨਾ ਨਹੀਂ ਸਮਝਦੇ, ਅਗਲੇ ਕਹਿੰਦੇ ਵੀ ਇਹ ਊਈਂ ਮਾਰੀ ਜਾਂਦਾ ਨਾ, ਤੁਹਾਡਾ ਸੁਪਨਾ ਤੁਸੀਂ ਉੱਤੇ ਹਾਰਡ ਵਰਕ ਕਰਦੇ ਹੋ। ਇਸ ਚੀਜ਼ ਨੂੰ ਲੈ ਕੇ ਵੀ ਕਈ ਲੋਕ ਤੁਹਾਡੇ ਤੋਂ ਦੂਰ ਹੋ ਜਾਂਦੇ ਆ। ਨੰਬਰ 4 ਤੇ ਇੱਕ ਗੱਲ ਕਰੂੰਗਾ ਕਿ ਇਹ ਜਿਹੜੀ ਚੀਜ਼ ਆ ਨਾ, ਇਹ ਹਾਸਲ ਕਰਨ ਲਈ ਕਾਫੀ ਸਮਾਂ ਲੱਗ ਜਾਂਦਾ ਹਨਾ। ਇਹ ਨਹੀਂ ਹੈਗਾ ਵੀ ਰਾਤੋਂ ਰਾਤ ਬੰਦਾ ਕੋਈ ਸਕਸੈਸ ਵੱਲ, ਤਰੱਕੀ ਵੱਲ ਚਲਾ ਜਾਂਦਾ, ਨਹੀਂ। ਹਾਰਡ ਵਰਕ ਕਰਨੀ ਪੈਂਦੀ ਆ, ਪੂਰੀ ਮਿਹਨਤ ਕਰਨੀ ਪੈਂਦੀ ਆ, ਬਹੁਤ ਕੁਝ ਤਿਆਗਣਾ ਪੈਂਦਾ। ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ, ਇਹ ਤਿਆਗਣੀਆਂ ਪੈਣਗੀਆਂ ਤੁਹਾਨੂੰ, ਤਾਂ ਤੁਸੀਂ ਸਕਸੈਸ ਵੱਲ ਜਾਓਗੇ, ਤਾਂ ਤੁਸੀਂ ਦੁਨੀਆ ਤੋਂ ਅਲੱਗ ਇੱਕ ਆਪਣੀ ਪਹਿਚਾਣ ਬਣਾ ਸਕਦੇ ਹੋ। ਸੋ ਦੋਸਤੋ, ਇਹ ਆਪਣੀ ਲਾਈਫ 'ਚ ਫਿੱਟ ਕਰ ਲਓ ਗੱਲਾਂ, ਜੇ ਤੁਸੀਂ ਸਕਸੈਸ ਹੋਣਾ, ਕਾਮਯਾਬ ਹੋਣਾ, ਤਾਂ ਆਹ ਚੀਜ਼ਾਂ ਤੁਹਾਡੇ ਤੋਂ ਦੂਰ ਜਾ ਸਕਦੀਆਂ ਨੇ। ਜੇ ਕਰ ਸਕਦੇ ਹੋ ਤਾਂ ਤੁਸੀਂ ਸਕਸੈਸ ਹੋ ਸਕਦੇ ਹੋ ਜ਼ਿੰਦਗੀ 'ਚ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।